ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਹਰ ਸਾਲ ਦੀ ਤਰ੍ਹਾਂ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਮਲੇਸ਼ੀਆ ਦਾ ਨਾਈਟ ਮੇਲਾ। ਉੱਥੇ ਦੁਕਾਨਾਂ ਸਜੀਆਂ ਹੋਣੀਆਂ ਕੁਝ ਪੰਜਾਬੀਆਂ ਦੀਆਂ, ਚੀਨੀਆਂ ਦੀਆਂ, ਤੇ ਬੜੀਆਂ ਛੋਟੀਆਂ ਔਰ ਸਸਤੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਤੇ ਉਹ ਦਿਖਾਣਾ ਤੁਹਾਨੂੰ ਮੇਲੇ ਦੇ ਵਿੱਚ। ਆਪਾਂ ਚੱਲਦੇ ਹਾਂ ਹੁਣ ਥੱਲੇ ਮੇਲਾ ਦੇਖਣ। ਚਲੋ ਜੀ, ਆਪਾਂ ਪਹੁੰਚ ਗਏ ਹੁਣ ਗਾਰਡ ਹਾਊਸ ਤੇ। ਗਾਰਡ ਹਾਊਸ ਤੋਂ ਆਪਾਂ ਨਿਕਲਾਂਗੇ ਬਾਹਰ ਤੇ ਆਸ਼ੂ ਭੁੱਲੇ ਆਪਦਾ ਕਾਰਡ, ਤੇ ਹੁਣ ਆਪਾਂ ਆਪਣੇ ਕੋਲ ਕਾਰਡ ਹੈਗਾ, ਇਹਨੂੰ ਆਪਦਾ ਪਾਸਪੋਰਟ ਨੰਬਰ ਲਿਖਣਾ ਪਊਗਾ ਤੇ ਇਹਨੂੰ ਸਿਕਿਉਰਿਟੀ ਗਾਰਡ ਨੇ ਲੰਘਾਉਣਾ। ਤੇ ਮਿਲਦੇ ਆ ਤੁਹਾਨੂੰ ਉੱਥੋਂ ਬਾਹਰ ਮੇਲੇ ਵਾਲੀ ਸਾਈਡ ਤੇ। ਤੇ ਇਹ ਆ ਸਾਡਾ ਗਾਰਡ ਹਾਊਸ। ਗਾਰਡ ਹਾਊਸ ਤੋਂ ਬਾਹਰ ਨਿਕਲਾਂਗੇ। ਤਾਂ ਲਓ ਜੀ ਬਾਈ ਜੀ, ਆਹ ਦੇਖੋ ਗੱਡੀਆਂ ਖੜੀਆਂ ਨੇ, ਬਹੁਤ ਜ਼ਿਆਦਾ ਰਸ਼ ਆ ਉੱਥੇ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਦਾ ਤੇ ਮੇਰਾ ਅੱਜ ਦਿਲ ਕੀਤਾ ਕਿ ਅੱਜ ਆਪਾਂ ਆਪਣੇ ਭਰਾਵਾਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਜਿਹੜੇ ਮੈਨੂੰ ਲਾਈਕ ਕਰਦੇ ਆ, ਫੋਲੋ ਕਰਦੇ ਆ, ਤੇ ਉਹਨਾਂ ਵਾਸਤੇ ਵੀਡੀਓ ਬਣਾਵਾਂ। ਤੇ ਇਹ ਗੱਡੀਆਂ ਉਹ ਤਾਂ ਖੜੀਆਂ ਨੇ। ਇਹ ਸਾਡੇ ਹਰ ਸਾਲ ਦੀ ਤਰ੍ਹਾਂ ਅੱਜ ਤੀਜਾ ਮੇਲਾ ਦੇਖਣ ਲ- ਦੇਖਣ ਲੱਗਿਆ ਮੈਂ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਮੇਲਾ ਸ਼ੁਰੂ। ਦਿਖਾਉਣਾ ਤੁਹਾਨੂੰ ਮੇਲੇ ਦੇ ਰੰਗ, ਮੇਲੇ ਦੇ ਰੰਗ ਭਾਗ। ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਅਲੱਗ-ਅਲੱਗ ਚੀਜ਼ਾਂ ਇੱਥੇ ਕੁਝ ਪੈਸੇ ਡੋਨੇਟ ਵੀ ਕਰਦੇ ਆ, ਜਿੱਦਾਂ ਕਿ ਆਹ ਦੇਖੋ, ਆਹ ਪੰਜ ਪੰਜ ਰਿੰਗਟ ਦੇ ਲੱਗੇ ਹੋਏ ਆ, ਦਸ ਦਸ ਰੁਪਏ ਦੀ, ਜਿੱਦਾਂ ਲੇਡੀਜ਼ ਵਾਸਤੇ ਆ। ਜੇ ਕਿਸੇ ਨੇ ਇੱਥੇ ਆਉਣਾ, ਲੇਡੀਜ਼ ਆ ਸਕਦੀ ਹੈ ਦਸ ਰੁਪਏ ਦਾ, ਠੀਕ ਹੈ। ਔਰ ਸਾਰਾ ਕੁਛ ਆ ਦੁਕਾਨਾਂ ਸਜ ਰਹੀਆਂ ਨੇ ਤੇ ਬਹੁਤ ਵਧੀਆ ਪ੍ਰਬੰਧ ਹੁੰਦਾ ਇੱਥੇ ਮੇਲੇ ਦਾ। ਉਹ ਦੇਖੋ, ਬੱਚਿਆਂ ਵਾਸਤੇ ਪਕਾਨੇ, ਬੁਲਬੁਲੇ ਸਭ ਲੱਗਿਆ ਹੋਇਆ। ਤੇ ਤੁਸੀਂ ਇਸ ਮੇਲੇ ਦਾ ਆਨੰਦ ਮਾਣੋ ਮੇਰੀ ਵੀਡੀਓ ਰਾਹੀਂ। ਤੇ ਇਹ ਮੇਲਾ ਹੈਗਾ ਬੁੱਧ ਬੁੱਧਿਸਟ ਬੁੱਧਿਸਟ ਮਹਾਵਿਹਾਰਾ ਫਾਊਂਡੇਸ਼ਨ। ਇਹ ਅਠਾਰਾਂ ਸੌ ਪਚਾਨਵੇਂ ਵਿੱਚ ਬਣਿਆ ਸੀ। ਇਹ ਤੁਸੀਂ ਦੇਖ ਸਕਦੇ ਹੋ, ਅੰਦਰ ਬਹੁਤ ਜ਼ਿਆਦਾ ਰਸ਼ ਆ, ਪਬਲਿਕ ਬਹੁਤ ਆ, ਆ ਸਿਕਿਉਰਿਟੀ ਖੜੀ ਆ। ਉਹ ਦੇਖੋ, ਰਸ਼ ਬਹੁਤ ਜ਼ਿਆਦਾ ਮੇਲੇ ਦੇ ਵਿੱਚ। ਤਾਂ ਅਸੀਂ ਦੁਕਾਨਾਂ ਫਿਰ ਦੇਖਦੇ ਹਾਂ। ਆ ਜਾਓ, ਤੁਹਾਨੂੰ ਆਪਾਂ ਦਿਖਾਉਣਾ। ਮੋਰਾਂ ਦੇ ਫੰਗ ਦੇਖੋ ਕਿੰਨੇ ਪਿਆਰੇ ਲੱਗਦੇ ਆ।
ਅੱਛਾ।
ਨਾਈਸ ਆ।
ਨਹੀਂ, ਉਹ ਬਲੀਗਾ।
ਨਾ।
ਹਾਂ।
ਤਾਂ ਇਹਦੇ ਨਾਲ ਹੀ ਆਪਾਂ ਖਰੀਦ ਲਏ ਆ ਦੋ ਮੋਰ ਦੇ ਫੰਗ। ਇਹ ਲਾਉਂਦਾ ਸੀ ਸੋਲਾਂ ਰਿੰਗਟਾਂ ਦੇ, ਆਪਾਂ ਨੂੰ ਸਿਰਫ ਦਸਾਂ ਰਿੰਗਟਾਂ ਦੇ ਦੋ ਦਿੱਤੇ ਆ। ਤੇ ਆਹ ਦੇਖੋ ਇੱਧਰ ਬੁੱਧਿਸਟ ਦੀਆਂ ਮੂਰਤੀਆਂ, ਇਹ ਇੱਥੇ ਡੋਨੇਟ ਕਰਦੇ ਨੇ। ਆਹ ਡੋਨੇਟ ਲੱਗਦਾ ਗਾ, ਡੋਨੇਟ ਕਰਨਾ, ਜੇ ਕਿਸੇ ਨੇ ਕਿਸੇ ਗਰੀਬ ਨੂੰ ਰੋਟੀ ਦੇਣੀ, ਉਹ ਦੇਣੀ, ਉਹ ਸਾਰਾ ਕੁਝ ਲਾਉਂਦੇ ਨੇ। ਇਹ ਮਤਲਬ ਹੈਲਪ ਕਰਦੇ ਨੇ, ਹੈਲਪਲੈਸ ਲੋਕ ਨੇ, ਬੁੱਧਿਸਟ ਲੋਕ ਨੇ। ਸਾਰਾ ਕੁਝ ਬਹੁਤ cheap, only five ringgit, only ten ringgit. ਕੋਈ ਵੀ ਖਰੀਦ ਸਕਦਾ ਇੱਥੋਂ। ਆਹ ਟੀ ਸ਼ਰਟਾਂ ਹੋ ਗਈਆਂ, ਠੀਕ ਹੈ ਜੀ। ਤੇ ਆਹ ਦੇਖੋ ਫਲਾਵਰ, ਸਾਰਾ ਕੁਝ ਲੱਗਿਆ ਹੋਇਆ ਇੱਥੇ। ਸੋ ਇਹ ਹੈਲੋ ਬਸ, ਸੋ ਇਹ ਪੁਲਿਸ ਵਾਲੇ ਆ, ਉਹਨਾਂ ਦਾ ਲੱਗਿਆ ਹੋਇਆ ਤੇ ਸਾਰਾ ਕੁਝ ਵਧੀਆ ਘੈਂਟ ਚੀਜ਼ਾਂ ਦਿਖਾ ਰਹੇ ਨੇ। ਆ ਸਾਰੀਆਂ ਸਸਤੀਆਂ ਸਸਤੀਆਂ ਚੀਜ਼ਾਂ ਦੇਣਗੇ, ਜਿੰਨੀਆਂ ਵੀ ਸਸਤੀਆਂ ਹੋ ਸਕੇ ਉਨੀਆਂ। ਆਹ ਦੇਖੋ ਆਹ ਬੈਗ, ਤੇ ਇੱਥੋਂ ਆਪਾਂ ਖਰੀਦਾਂਗੇ, ਕੋਈ ਬੈਗ ਚੰਗਾ ਲੱਗਿਆ ਤਾਂ ਸਸਤਾ ਮਿਲੂਗਾ। ਹਾਂ, ਇਹ ਸਾਰੇ ਪੈਸੇ ਨੂੰ ਡੋਨੇਟ ਕਰਦੇ ਨੇ, ਲੋਕਾਂ ਦੀ ਹੈਲਪ ਕਰਦੇ ਨੇ, ਪੀਪਲ ਹੈਲਪ ਪੀਪਲ ਕਰਦੇ ਨੇ। ਸਿਰਫ ਬੜੇ ਚੀਪ, ਓਨਲੀ ਦੋ ਰਿੰਗਟ, ਤਿੰਨ ਰਿੰਗਟ ਆ ਟੋਪੀਆਂ। ਸੋ ਸਾਰੇ ਤੁਸੀਂ ਜ਼ਰੂਰ ਲੈਣਾ ਇਹ ਚੀਜ਼। ਚਲੋ ਜੀ, ਆਪਾਂ ਬਹੁਤ ਜ਼ਿਆਦਾ ਸਮਾਨ ਖਰੀਦ ਲਿਆ। ਦੇਖੋ ਐਡੇ ਐਡੇ ਟੈਡੀ ਖਰੀਦ ਲਏ। ਓਕੇ, ਇਹ ਦੇਖੋ ਟੈਡੀ ਸਾਰੇ ਘੈਂਟ ਆ ਤੇ ਬਹੁਤ ਜ਼ਿਆਦਾ ਸਮਾਨ ਖਰੀਦ ਲਿਆ ਆਪਾਂ। ਸਾਰਾ ਸਮਾਨ ਖਰੀਦ ਕੇ ਹੁਣ ਆਪਾਂ ਅੱਗੇ ਨੂੰ ਵੱਧਦੇ ਹਾਂ। ਤੇ ਇੱਧਰ ਪੰਜਾਬੀਆਂ ਦੀਆਂ ਦੁਕਾਨਾਂ ਨੇ। ਸੋ ਮੇਲੇ ਦੇ ਵਿੱਚ ਇੱਥੇ ਪੰਜਾਬੀਆਂ ਦੀਆਂ ਵੀ ਦੁਕਾਨਾਂ ਨੇ ਤੇ ਬੰਦੇ ਪੰਜਾਬੀ ਵੀ ਇੱਥੇ ਕੰਮ ਕਰਦੇ ਨੇ। ਇਹ ਬਲੌਗਿੰਗ ਤੇ ਅਸੀਂ ਬਹੁਤ ਸਮਾਨ ਖਰੀਦ ਲਿਆ ਸਾਡੇ ਜੱਗਾ ਜੀ ਤੇ ਉਹਦਾ। ਅੱਛਾ, ਉਹ ਰਾਜੂ ਬਾਈ ਆਪਣਾ ਤੇ ਸਾਰੇ ਸਮਾਨ ਬਣਾ ਰਿਹਾ ਬਾਈ, ਪਕੌੜੇ ਬਣਾ ਰਿਹਾ ਤੇ ਇਹ ਮੇਲੇ ਦਾ ਆਨੰਦ ਲੈ ਰਿਹਾ। ਇਹ ਜਿਵੇਂ ਆਪਣੇ ਮਾਘੀ ਦਾ ਮੇਲਾ ਲੱਗਦਾ, ਉਹੀ ਮੇਲਾ ਸਮਝੋ। ਤਾਂ ਆਹ ਬਾਈ ਜੀ ਕੜੇ, ਪੰਜਾਬੀ ਕੜੇ, ਗਾਨੀਆਂ, ਹਾਂ, ਤੇ ਇਹ ਸਾਰਾ ਕੁਛ ਆ ਮੇਲੇ ਦੇ ਵਿੱਚ। ਤੁਸੀਂ ਹਰ ਇੱਕ ਚੀਜ਼ ਦੇਖ ਰਹੇ ਹੋ। ਸੋ ਸਾਰੀਆਂ ਚੀਜ਼ਾਂ ਆਪਣੇ ਬਲੌਗ ਦੇ ਵਿੱਚ ਤੁਸੀਂ।
ਟਿਕਟੋਕਰ, ਟਿਕਟੋਕਰ।
ਇਹ ਸਾਡੇ ਬੋਨੀ ਭਾਜੀ, ਇਹ ਵੀ ਔਰ ਮਣੀ ਜੀ ਸਾਡੇ ਮੇਲੇ ਦਾ ਆਨੰਦ ਮਾਰ ਰਹੇ, ਮਾਘੀ ਦਾ ਮੇਲਾ ਦੇਖਣ ਆਏ ਹੋਏ ਆ। ਇੱਕ ਮਿੰਟ,
ਕਿਵੇਂ ਆ?
ਤਾਂ ਹੁਣ ਆਪਾਂ ਮੇਲੇ ਦੀ ਕਰਦੇ ਸਮਾਪਤੀ। ਲਾਸਟ ਵਾਲੇ ਪਾਸੇ ਉਧਰ ਆਪਣਾ ਘਰ ਆ ਗਿਆ। ਸੋ ਇਹ ਦੇਖਦੇ ਨੇ ਸਾਰੇ ਜਾਣੇ ਆ ਬੈਗ, ਛੋਟੇ ਬੈਗ। ਸੋ ਤੁਸੀਂ ਦੇਖ ਸਕਦੇ ਹੋ ਰਸ਼ ਵੀ ਬਹੁਤ ਜ਼ਿਆਦਾ ਆ, ਗੱਡੀਆਂ ਦਾ ਰਸ਼ ਆ। ਤੇ ਸਾਹਮਣੇ ਉਹ ਦੇਖੋ ਬਿਲਡਿੰਗ ਦਿਸ ਰਹੀ ਆ, ਦੁਨੀਆ ਦੀ ਸਭ ਤੋਂ ਉੱਚੀ ਦੂਜੀ ਬਿਲਡਿੰਗ। ਪਹਿਲੀ ਬੁਰਜ ਖਲੀਫਾ ਦੁਬਈ ਦੇ ਵਿੱਚ ਤੇ ਦੂਜੀ ਮਲੇਸ਼ੀਆ ਦੇ ਵਿੱਚ ਸੱਤ ਸੱਤ ਲੱਪਣ, ਜਿਹਨੂੰ ਅਸੀਂ ਇੱਕ ਸੌ ਅਠਾਰਾਂ ਕਹਿ ਦਿੰਦੇ ਆ। ਤੇ ਇੱਧਰ ਟੀ-ਸ਼ਰਟਾਂ, ਸ਼ਰਟਾਂ, ਓਕੇ।
ਸੋ ਸਾਰੇ ਜਾਣੇ ਇੰਜੋਏ ਕਰੋ ਮੇਲੇ ਨੂੰ। ਬਸ ਲਾਸਟ ਰਹਿ ਗਿਆ, ਉਹ ਚਰਚ ਆ ਗਈ।
ਲੱਗਾ ਇਹ ਬੁੱਧ ਦਾ।
ਮੈਂ ਹੁਣ ਲਾਸਟ ਵਿੱਚ ਫੇਰ ਦੱਸਦਾ, ਇਹ ਬੁੱਧਿਸਟ ਨੂੰ ਜਿਹੜੇ ਲੋਕ ਮੰਨਦੇ ਆ, ਬੁੱਧਿਸਟ ਵਾਲੇ ਲੋਕ ਮੰਨਦੇ ਆ, ਉਹਨਾਂ ਵਾਸਤੇ ਇਹ ਮੇਲਾ ਸੀਗਾ। Thank you ਜੀ। ਸੋ ਅੱਗੇ ਵੀ ਮੇਰੇ ਬਲੌਗ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਫੋਲੋ ਕਰ ਲਿਓ ਆਪਣੇ ਨੂੰ। ਓਕੇ ਜੀ, ਆਹ ਆਪਣੇ ਚਰਚ ਆ ਗਈ।
ਟੈਡੀ ਦੇ ਦਵਾਂਗਾ ਮੈਨੂੰ ਤੇ ਨਾ ਮੇਰੇ।